ਸੰਘਰਸ਼ ਵਿੱਢਣਾ ਪਿਆ, ਉਹ ਅਸੀਂ ਸੰਘਰਸ਼ ਵਿੱਢਾਂਗੇ। ਅਸੀਂ ਜਿਵੇਂ ਸਾਡੇ ਪ੍ਰਧਾਨ ਜੀ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜਿਵੇਂ ਸਾਨੂੰ ਨਿਰਦੇਸ਼ ਦੇਣਗੇ, ਉਸ ਦੇ ਮੁਤਾਬਕ ਅਸੀਂ ਅਗਲਾ ਕਦਮ ਹੈ ਜਿਹੜਾ ਚੱਕਾਂਗੇ।
ਲੱਗਦਾ ਤੁਹਾਨੂੰ ਲੋਕਤੰਤਰ ਦੀ ਲਗਾਤਾਰ ਹੱਤਿਆ ਕੀਤੀ ਜਾ ਰਹੀ ਹੈ ਬੀਜੇਪੀ ਵੱਲੋਂ?
ਦੇਖੋ, ਬਿਲਕੁਲ ਆਪਣੇ ਸਾਹਮਣੇ ਆ, ਚੰਡੀਗੜ੍ਹ ਦੇ ਵਿੱਚ ਜਦੋਂ ਨਗਰ ਨਿਗਮ ਦੀ ਜਿਹੜੀ ਇਲੈਕਸ਼ਨ ਹੋਈ ਆ, ਉਦੋਂ ਅਸੀਂ ਦੇਖਿਆ ਕਿਵੇਂ 36 ਵੋਟਾਂ ਦੇ ਵਿੱਚੋਂ ਕਿਵੇਂ 8 ਵੋਟਾਂ ਰਿਜੈਕਟ ਕਰਨਾ। ਹਾਲਾਂਕਿ ਕੋਰਟ ਨੇ ਉਹ 'ਚ ਬਹੁਤ ਵਧੀਆ ਫੈਸਲਾ ਦੇ ਕੇ ਇੱਕ ਉਹਨਾਂ ਦੇ ਮੂੰਹ ਤੇ ਚਪੇੜ ਹੈ ਜਿਹੜੀ ਮਾਰੀ ਸੀ, ਔਰ ਉੱਥੋਂ ਸਾਬਤ ਹੁੰਦਾ ਸੀ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਬੀਜੇਪੀ ਆ ਉਹਦਾ ਰੁਖ ਹੈ ਜਿਹੜਾ ਬੜਾ ਗਲਤ ਹੋਣ ਵਾਲਾ। ਉਹਦਾ ਨਤੀਜਾ ਅਸੀਂ ਅੱਜ ਕੱਲ੍ਹ ਹੈ ਜਿਹੜਾ ਦਿੱਲੀ ਵਿਖੇ ਸਾਡੇ ਦਿੱਲੀ ਦੇ ਮੁੱਖ ਮੰਤਰੀ ਨੂੰ ਜਦੋਂ ਗ੍ਰਿਫਤਾਰ ਕੀਤਾ, ਉਹ ਤੋਂ ਸਾਡੇ ਸਾਹਮਣੇ ਵੀ ਆ ਗਿਆ ਵੀ ਕਿ ਉਹਨਾਂ ਦਾ ਜਿਹੜਾ ਹੁਣ ਰੋਕਣਾ, ਆਮ ਆਦਮੀ ਪਾਰਟੀ ਨੂੰ ਰੋਕਣ ਵਾਸਤੇ ਇਹ ਸਾਰੇ ਹਥਕੰਡੇ ਅਪਣਾਏ ਜਾ ਰਹੇ ਨੇ। ਪਰ ਦੇਸ਼ ਦੇ ਲੋਕ ਜਿਵੇਂ ਦਿੱਲੀ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ, ਪੰਜਾਬ 'ਚ ਮਿਲ ਰਹੀਆਂ ਨੇ, ਉਸੇ ਤਰਜ਼ ਤੇ ਲੋਕ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਅੱਗੇ ਵਧੇ। ਸੋ ਉਹਨੂੰ ਰੋਕਣ ਵਾਸਤੇ ਇਹ ਹਥਕੰਡੇ ਨੇ। ਪਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਜਿਹੜਾ ਬੀਜੇਪੀ ਆ ਉਹਦਾ ਕਿਰਦਾਰ ਲੋਕਾਂ ਦੇ ਸਾਹਮਣੇ ਆ ਚੁੱਕਾ, ਕਿਉਂਕਿ ਜਿਹੜਾ ਪਿਛਲੇ ਇਲੈਕਟਰਲ ਬੌਂਡ ਹੈ ਜਿਹੜਾ ਉਹ 'ਚ ਦੇਖਿਆ ਜਿਹੜੀਆਂ ਬੇਨਾਮੀਆਂ ਪਾਈਆਂ ਗਈਆਂ ਨੇ, ਕਿਵੇਂ ਜਿਨ੍ਹਾਂ ਨੇ ਫੰਡ ਦਿੱਤੇ ਉਹਨਾਂ ਨੂੰ ਮੁਨਾਫੇ ਵਾਲੇ ਬਿਜ਼ਨਸ ਜਿਹੜੇ ਕਰਾਏ ਗਏ ਨੇ, ਉਹ ਤੋਂ ਨਿਗਾਹ ਭਟਕਾਉਣ ਵਾਸਤੇ ਇਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ, ਜਿਹਦੀ ਅਸੀਂ ਕਾਲੇ ਸ਼ਬਦਾਂ 'ਚ ਨਿੰਦਿਆ ਕਰਦੇ।
ਦਿੱਲੀ ਦੇ ਵਿੱਚ ਆਰਟੀਓ ਬੰਦ ਕਰਤਾ ਗਿਆ, ਬੱਸਾਂ ਉੱਥੇ ਬੰਦ
ਉਹ ਤਾਂ ਦੇਖੋ ਜਾਣ ਦੇ ਹੀ ਨਹੀਂ ਰਹੇ ਕਿਸੇ ਨੂੰ, ਜਾਣ ਦੇ ਨਹੀਂ। ਕਿੱਡਾ ਖੌਫ ਹੈ ਬੀਜੇਪੀ ਨੂੰ, ਮੋਦੀ ਨੂੰ ਕਿੰਨਾ ਖੌਫ ਹੈ ਆਮ ਆਦਮੀ ਪਾਰਟੀ ਦੇ ਆਗੂਆਂ ਤੋਂ, ਵਰਕਰਾਂ ਤੋਂ। ਸੋ ਉਸ ਦਾ ਨਤੀਜਾ ਇਹ ਤੁਹਾਡੇ ਸਾਹਮਣੇ ਆ ਕਿ ਕਿਵੇਂ ਉਹਨਾਂ ਨੇ ਆਈਟੀਓ ਰੋਕਤੀ, ਜਾਣ ਨਹੀਂ ਦੇ ਰਹੇ ਕਿਸੇ ਨੂੰ। ਸੋ ਇਸ ਕਰਕੇ ਪਰ ਜਿੱਥੇ ਸਾਡੇ ਵਰਕਰ ਸਾਹਿਬਾਨ, ਕੋਈ ਐਮਐਲਏ ਜਾਂ ਮੰਤਰੀ ਸਾਹਿਬ ਪਹੁੰਚਿਆ, ਉੱਥੇ ਆਪਣੇ ਗ੍ਰਿਫਤਾਰੀਆਂ ਜਿਹੜੀਆਂ ਦੇਣ ਲੱਗੇ ਹੋਏ। Thank you.
ਆਪਣਾ ਨਾਮ ਦੱਸ ਕੇ ਦੱਸ ਦਿਓ ਜਿਹੜਾ ਅੱਜ ਤੁਸੀਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਪ੍ਰਦਰਸ਼ਨ ਕਰ ਰਹੇ ਹੋ, ਕੀ ਵਜ੍ਹਾ ਉਹਦੀ ਤੇ ਕਿਵੇਂ ਦੇਖਦੇ ਹੋ ਇਸ ਨਿਊਜ਼ ਨੂੰ?
ਦੇਖੋ, ਹਲੇ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ, ਹਲੇ ਕੋਰਟ ਦਾ ਜਵਾਬ ਨਹੀਂ ਆਇਆ। ਮੋਦੀ ਨੇ ਈਡੀ ਤੋਂ ਇਹ ਜਦੋਂ ਵੀ ਕਹਿੰਦੇ ਮੋਦੀ ਡਰਦਾ ਤਾਂ ਇਹ ਈਡੀ ਦੀ ਜਿਹੜੀ ਹੈ ਸਪੋਰਟ ਲਿੱਤੀ, ਐਤਕੀ ਲੋਕ ਜਾਗੇ ਹੋਏ ਨੇ।
ਦੇਖੋ, ਮੇਰਾ ਨਾਮ ਅਨੂ ਬੱਬਰ ਹੈ, ਮੈਂ ਮੋਹਾਲੀ ਤੋਂ ਆ, ਆਮ ਆਦਮੀ ਪਾਰਟੀ ਦੀ ਵਲੰਟੀਅਰ ਹਾਂ।
ਜਿਹੜੀ ਅਰਵਿੰਦ ਕੇਜਰੀਵਾਲ ਦੀ ਸੋਚ ਹੈ, ਉਹਨਾਂ ਦੇ ਸਰੀਰ ਨੂੰ ਤਾਂ ਤੁਸੀਂ ਜੇਲ੍ਹ 'ਚ ਬੰਦ ਕਰ ਸਕਦੇ ਹੋ ਮੋਦੀ ਜੀ।
ਕੱਲ ਅਰਵਿੰਦ ਕੇਜਰੀਵਾਲ ਜੀ ਜਿਸ ਸੰਵਿਧਾਨ।
ਕੀ ਕਹਿਣਾ ਚਾਹੋਗੇ ਜੀ, ਜਿਸ ਤਰ੍ਹਾਂ ਦੇ ਨਾਲ ਤੁਸੀਂ ਵਿਰੋਧ ਕੀਤਾ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਤੇ ਪਾਣੀ ਦੀਆਂ ਬੁਛਾੜਾਂ ਚੱਲ
ਦੇਖੋ, ਅੱਜ ਦਾ ਦਿਨ ਰਾਜਨੀਤਿਕ ਇਤਿਹਾਸ ਦੇ ਵਿੱਚ, ਖਾਸ ਤੌਰ ਤੇ ਭਾਰਤ ਦੇ ਰਾਜਨੀਤਿਕ ਇਤਿਹਾਸ ਦੇ ਵਿੱਚ ਕਾਲਾ ਦਿਵਸ ਆ, ਜਦੋਂ ਕਿ ਸਾਰਾ ਦੇਸ਼ ਚੋਣ ਤਿਆਰੀ ਦੇ ਵਿੱਚ ਰੁੱਝਾ ਹੋਇਆ, ਮਾਡਲ ਕੋਡ ਲੱਗ ਚੁੱਕਾ ਹੈ, 7 ਫੇਜ਼ਸ ਦੇ ਵਿੱਚ ਇਲੈਕਸ਼ਨਸ ਅਨਾਉਂਸ ਹੋ ਚੁੱਕੀਆਂ ਨੇ। ਇਹੋ ਜਿਹੇ ਹਾਲਾਤ ਦੇ ਵਿੱਚ 6 ਰਾਸ਼ਟਰੀ ਰਾਜਨੀਤਿਕ ਪਾਰਟੀਆਂ ਦੇ ਵਿੱਚੋਂ ਇੱਕ ਰਾਸ਼ਟਰੀ ਰਾਜਨੀਤਿਕ ਪਾਰਟੀ ਦੇ ਕਨਵੀਨਰ ਨੂੰ ਇਸ ਮੌਕੇ ਤੇ ਆ ਕੇ ਗ੍ਰਿਫਤਾਰ ਕਰਨਾ, ਇਹ ਸਿਰਫ ਮੋਦੀ ਦੀ ਬੌਖਲਾਹਟ ਆ। ਇਹ ਸੋਚ ਰਹੇ ਨੇ ਕਿ ਵਿਰੋਧੀ ਧਿਰਾਂ ਨੂੰ ਦਬਾ ਲਾਂਗੇ, ਇਹ ਪਾਣੀ ਦੀਆਂ ਬੁਛਾੜਾਂ ਮਾਰ ਕੇ ਦਬਾ ਲਾਂਗੇ, ਗ੍ਰਿਫਤਾਰ ਕਰਕੇ ਦਬਾ ਲਾਂਗੇ, ਈਡੀ ਸੀਬੀਆਈ ਦੀਆਂ ਰੇਡਸ ਕਰਕੇ ਦਬਾ ਲਾਂਗੇ। ਪਰ ਇਹਨਾਂ ਨੂੰ ਇਹ ਗੱਲ ਭੁੱਲ ਚੁੱਕੇ ਨੇ ਕਿ ਦੁਨੀਆ ਦਾ ਇਤਿਹਾਸ ਪੜ੍ਹ ਲਓ, ਅੱਜ ਤੱਕ ਲੋਕ ਰੋਹ ਨੂੰ ਦਬਾਇਆ ਦੱਬੇ ਨਹੀਂ। ਕੇਜਰੀਵਾਲ ਇੱਕ ਸਿੰਗਲ ਨਾਂ ਨਹੀਂ ਰਿਹਾ, ਇਹ ਕੇਜਰੀਵਾਲ ਇਜ਼ਮ ਬਣ ਚੁੱਕਾ, ਅੱਜ ਇੱਕ ਸੋਚ ਬਣ ਚੁੱਕੀ ਆ। ਪੂਰੇ ਭਾਰਤ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਇਸ ਗ੍ਰਿਫਤਾਰੀ ਦੇ ਵਿਰੁੱਧ ਜਿਹੜੀ ਆ ਉਹ ਰੋਸ ਪ੍ਰਦਰਸ਼ਨ ਹੋ ਰਹੇ ਨੇ, ਸਰਕਾਰਾਂ ਆ, ਤੁਸੀਂ ਇੱਥੇ ਦੇਖੋ ਕਿੰਨੇ ਲੋਕ ਆ ਕੇ ਰੋਹ ਪ੍ਰਗਟ ਕਰ ਰਹੇ ਨੇ, ਪਰ ਮੌਕੇ ਦੀ ਜਿਹੜੀ ਚੰਡੀਗੜ੍ਹ ਦੀ ਪ੍ਰਸ਼ਾਸਨ ਆ, ਉਹ ਦੇਖੋ ਕਿਸ ਤਰ੍ਹਾਂ ਪਾਣੀ ਦੀਆਂ ਬੁਛਾੜਾਂ ਮਾਰ ਕੇ, ਹੋਰ ਗੈਰ ਕਾਨੂੰਨੀ ਜਿਹੜੇ ਢੰਗ ਤਰੀਕੇ ਨੇ ਉਹ ਵਰਤ ਕੇ ਤੇ ਲੋਕ ਰੋਹ ਨੂੰ ਦਬਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ।
ਚਾਹੋਗੇ ਜਿਸ ਤਰ੍ਹਾਂ ਦੇ ਨਾਲ ਪਾਣੀ ਦੀਆਂ ਬੁਛਾੜਾਂ ਚੱਲੀਆਂ ਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਰਹੀ ਹੈ, ਤੇ ਕੀ ਕਹਿਣਾ ਚਾਹੋਗੇ?
ਮੈਂ ਤੇ ਕਹਿ ਰਿਹਾ ਕਿ ਸੰਵਿਧਾਨ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਔਰ ਜੇ ਇਹੀ ਹਾਲ ਰਿਹਾ ਤੇ ਬਹੁਤ ਛੇਤੀ ਕੋਈ ਸੰਵਿਧਾਨ ਨਵਾਂ ਹੀ ਲਿਖਿਆ ਜਾਏਗਾ, ਜਿਹੜਾ ਕਿ ਜੋ ਸਾਡੀ ਸੈਕੂਲਰਿਜ਼ਮ ਹੈ ਉਹਦੇ ਖਿਲਾਫ ਹੋਏਗਾ, ਜਿਹੜਾ ਕਿ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਦੇ ਖਿਲਾਫ ਹੋਏਗਾ ਔਰ ਸਾਡੇ ਮੁਲਕ ਵਾਸਤੇ ਚੰਗਾ ਨਹੀਂ ਹੈ। ਅਸੀਂ ਦੁਨੀਆ ਦੇ ਨਜ਼ਰਾਂ 'ਚ ਅੱਗੇ ਡਿੱਗ ਗਏ ਹਾਂ, ਹੋਰ ਜ਼ਿਆਦਾ ਡਿੱਗ ਜਾਵਾਂਗੇ। ਅਸੀਂ ਸਿਰਫ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਨਜਾਇਜ਼ ਤਰੀਕੇ ਨਾਲ ਸਾਡੇ ਸੁਪਰੀਮੋ ਨੂੰ ਪਕੜਿਆ ਇਹਨਾਂ ਨੇ ਔਰ ਉਹਦੇ ਵਿੱਚ ਸਾਨੂੰ ਜੇ ਪ੍ਰੋਟੈਸਟ ਕਰਨ ਦਾ, ਮੈਮੋਰੈਂਡਮ ਦੇਣ ਦਾ ਇਜਾਜ਼ਤ ਵੀ ਨਹੀਂ ਮਿਲ ਰਹੀ ਗਵਰਨਰ ਸਾਹਿਬ ਨੂੰ, ਤੇ ਬਹੁਤ ਮਾੜੀ ਗੱਲ, ਬਹੁਤ ਮੰਦਭਾਗੀ ਗੱਲ ਹੈ।
ਮੈਂ ਇੱਕੋ ਹੀ ਲਾਈਨ 'ਚ ਗੱਲ ਨਿਬੇੜਦਾ ਕਿ ਆਜ਼ਾਦ ਭਾਰਤ ਦੇ ਵਿੱਚ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਅੱਜ ਤੱਕ ਕਦੇ ਵੀ ਚੁਣੇ ਹੋਏ ਮੁੱਖ ਮੰਤਰੀ ਨੂੰ ਇੱਦਾਂ ਫੜ ਕੇ ਜੇਲ੍ਹ 'ਚ ਬੰਦ ਨਹੀਂ ਕੀਤਾ ਗਿਆ ਜਿਵੇਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕੀਤਾ ਗਿਆ। ਇਹ ਸਰਾਸਰ ਗਲਤ ਹੈ ਜੀ।
ਇੰਦਰ ਕੌਰ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਨਾਲ ਪ੍ਰੋਟੈਸਟ ਤੁਸੀਂ ਕੀਤਾ ਤੇ ਅੱਗੋਂ ਜੋ ਪ੍ਰਸ਼ਾਸਨ ਦਾ ਰਵੱਈਆ ਸੀ ਤੇ ਖਾਸ ਤੌਰ ਤੇ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਤੇ ਵੀ ਕੀ ਕਹਿਣਾ?
ਦੇਖੋ, ਇਸ ਵੇਲੇ ਪੂਰੇ ਦੇਸ਼ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਆ, ਪੂਰੇ ਦੇਸ਼ ਭਰ ਦੇ ਲੋਕ ਜਿਹੜੇ ਆ ਸੜਕਾਂ ਤੇ ਉਤਰ ਆਏ ਆ। ਜਿੱਥੇ ਮੈਂ ਕਹੂੰਗੀ ਕਿ ਮੋਦੀ ਸਰਕਾਰ ਨੂੰ, ਮੋਦੀ ਜੀ ਨੂੰ ਬਹੁਤ ਵੱਡਾ ਵਹਿਮ ਸੀਗਾ ਕਿ ਸ਼ਾਇਦ ਉਹ ਅਰਵਿੰਦ ਕੇਜਰੀਵਾਲ ਜੀ ਨੂੰ ਅਰੈਸਟ ਕਰਕੇ, ਗ੍ਰਿਫਤਾਰ ਕਰਕੇ ਉਹਨਾਂ ਦੀ ਸੋਚ ਨੂੰ ਲੋਕਾਂ ਨੂੰ ਘਰਾਂ ਬਿਠਾ ਦੇਣਗੇ, ਪਰ ਲੋਕ ਘਰੇ ਬੈਠਣ ਵਾਲੇ ਨਹੀਂ, ਲੋਕ ਅੱਜ ਸੜਕਾਂ ਤੇ ਉਤਰ ਆਏ ਨੇ। ਔਰ ਜਿਹੜਾ ਕਿ ਉਹਨਾਂ ਨੂੰ ਡਰ ਸਤਾ ਰਿਹਾ ਸੀਗਾ ਮੋਦੀ ਸਰਕਾਰ ਨੂੰ ਇਸ ਵੇਲੇ ਕਿ ਜੇ ਅਰਵਿੰਦ ਕੇਜਰੀਵਾਲ ਜੀ ਬਾਹਰ ਰਹਿੰਦੇ ਨੇ ਤਾਂ ਬਿਲਕੁਲ ਲੋਕ ਸਭਾ ਵਿੱਚ ਸਫਾਇਆ ਹੋ ਜਾਊਗਾ। ਸੋ ਉਹ ਬੁਖਲਾਹਟ ਤੇ ਡਰ ਨੇ ਉਹਨਾਂ ਨੂੰ ਮਜਬੂਰ ਕੀਤਾ, ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ। ਪਰ ਲੋਕਾਂ ਨੇ ਸੜਕਾਂ ਤੇ ਆ ਕੇ ਇਸ ਗੱਲ ਦੀ ਗਵਾਹੀ ਦੇ ਦਿੱਤੀ ਕਿ ਆਉਣ ਵਾਲੇ ਦੇਸ਼ ਦੇ ਪ੍ਰਧਾਨ ਮੰਤਰੀ ਜੇ ਕੋਈ ਹੋਣਗੇ ਤਾਂ ਅਰਵਿੰਦ ਕੇਜਰੀਵਾਲ ਜੀ ਹੋਣਗੇ।
Subscribe to One India channel and never miss an update.